ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਇੱਕ ਵਾਰੀ ਵੀਡੀਓ ਪਾਈ ਸੀ 7-8 ਮਹੀਨੇ ਪਹਿਲਾਂ, ਜਦੋਂ ਇਹਨਾਂ ਨੇ ਪਾਸਟਰ ਦੇ ਕਹਿਣ ਤੇ ਕਿਸੇ ਔਰਤ ਨੇ ਬੇਅਦਬੀ ਕੀਤੀ ਪੰਜਾਬ ਦੇ ਵਿੱਚ। ਮੈਂ ਕਿਹਾ ਵੀ ਅਸੀਂ ਤਾਂ ਬਾਈਬਲ ਦੀ ਤਾਂ ਵੀ ਕਦੇ ਬੇਅਦਬੀ ਨਹੀਂ ਕੀਤੀ ਕਿ ਬਾਈਬਲ ਦੇ ਵਿੱਚ ਜਗ੍ਹਾ ਜਗ੍ਹਾ ਰੇਪ ਦਾ ਵਰਣਨ ਹੈ ਔਰ ਹਰ ਇੱਕ ਰਿਸ਼ਤੇ ਨੂੰ ਕਲੰਕਿਤ ਕੀਤਾ ਗਿਆ ਹੈ, ਪਰ ਤੁਸੀਂ ਸਾਡੇ ਧਰਮ ਗ੍ਰੰਥਾਂ ਦੇ ਖਿਲਾਫ ਕਿਉਂ ਬੋਲਦੇ ਹੋ, ਜ਼ਹਿਰ ਕਿਉਂ ਉਗਲਦੇ ਹੋ? ਇਹਨਾਂ ਨੇ ਚੁੱਕ ਕੇ ਸਾਰੇ ਹੀ ਵਰਲਡ ਦੇ ਜਿਹੜੇ ਈਸਾਈ ਮੇਰੇ ਖਿਲਾਫ ਹੋ ਗਏ। ਮੇਰਾ ਫੇਸਬੁੱਕ ਪੇਜ ਵੀ ਬੰਦ ਕਰਵਾ ਦਿੱਤਾ, ਇੰਸਟਾਗ੍ਰਾਮ ਵੀ ਬੰਦ ਕਰਵਾ ਦਿੱਤਾ, ਮੇਰੇ ਤੇ ਹਮਲੇ ਵੀ ਕਰਵਾਏ, ਮੈਨੂੰ ਪਹਿਲਾਂ ਲਾਲਚ ਵੀ ਦਿੱਤੇ ਔਰ ਜਦ ਮੈਂ ਨਹੀਂ ਮੰਨਿਆ ਤਾਂ ਇਹਨਾਂ ਨੇ ਮੇਰੇ ਤੇ ਪੁਲਿਸ ਦਾ ਦਬਾਅ ਪਾਉਣਾ ਸ਼ੁਰੂ ਕਰਤਾ, ਮੇਰੇ ਤੇ ਝੂਠੀਆਂ FIR ਦਰਜ ਕਰਵਾਉਣੀਆਂ ਸ਼ੁਰੂ ਕਰਤੀਆਂ। ਜਗ੍ਹਾ ਜਗ੍ਹਾ ਤੋਂ ਮੈਨੂੰ ਪੁਲਿਸ ਨੇ ਤੰਗ ਕਰਨਾ ਸ਼ੁਰੂ ਕਰਤਾ। ਔਰ ਅੱਜ ਫੇਰ ਮੈਨੂੰ ਗੁਰਦਾਸਪੁਰ ਥਾਣੇ ਵਾਲੇ ਬਾਰ-ਬਾਰ ਫੋਨ ਕਰ ਰਹੇ ਹਨ ਕਿ ਇੱਥੇ ਆ ਕੇ ਪੇਸ਼ ਹੋਵੋ। ਮੈਂ ਡਰਾਈਵਰੀ ਕਰਦਾ ਹਾਂ, ਕਿਰਤ ਕਰਦਾ ਹਾਂ। ਪਹਿਲਾਂ ਵੀ ਇਹਨਾਂ ਨੇ ਮੈਨੂੰ ਕੰਮ ਨਹੀਂ ਕਰਨ ਦਿੱਤਾ, 2-3 ਮਹੀਨੇ ਮੇਰੇ ਖਰਾਬ ਕਰਵਾਏ। ਹੁਣ ਫੇਰ ਮੈਨੂੰ ਪੁਲਿਸ ਤੰਗ ਕਰ ਰਹੀ ਹੈ। ਔਰ ਪਾਸਟਰ ਮੈਨੂੰ ਕਹਿੰਦੇ ਹਨ ਵੀ ਤੈਨੂੰ ਅਸੀਂ ਯਿਸੂ ਮਸੀਹ ਦੇ ਪੈਰਾਂ 'ਚ ਝੁਕਾਉਣਾ ਹੈ, ਤੈਨੂੰ ਅਸੀਂ ਈਸਾਈ ਬਣਾਉਣਾ ਹੈ। ਮੈਂ ਹਰ ਧਰਮ ਦੀ ਸਟੱਡੀ ਕੀਤੀ ਹੈ। ਮੇਰੀਆਂ ਵੀਡੀਓ ਅਕਸਰ ਵਾਇਰਲ ਹੁੰਦੀਆਂ ਹਨ। ਸ਼ਿਵ ਤਾਂਡਵ ਵਾਲੀ ਮੇਰੀ ਵੀਡੀਓ ਜਿਹੜੀ ਹੈ, ਉਹ 30-30 ਲੱਖ ਵਿਊ ਜਾਂਦੇ ਹਨ ਉਹਦੇ। ਇੱਕ ਇੱਕ ਦਿਨ 'ਚ 24-24 ਲੱਖ ਵਿਊ ਹੁੰਦੇ ਉਸ ਵੀਡੀਓ ਦੇ। ਔਰ ਇਹ ਮੈਨੂੰ ਕਹਿੰਦੇ ਨੇ ਵੀ ਤੂੰ ਸਾਰੀ ਬਾਈਬਲ ਜਾਣਦਾ ਹੈ, ਤੂੰ ਸਾਡੇ ਵਿੱਚ ਸ਼ਾਮਲ ਹੋ ਆਪਣਾ ਧਰਮ ਛੱਡ ਕੇ। ਮੈਂ ਆਪਣੀ ਗੁਰਸਿੱਖੀ ਕਿਉਂ ਛੱਡਾਂ? ਔਰ ਸਿੱਖ ਪੰਥ ਤੇ ਇਕੱਠਾ ਹੋ ਨਹੀਂ ਸਕਦਾ, ਇਹ ਸਾਰੇ ਇਕੱਠੇ ਮਿੰਟ 'ਚ ਹੋ ਜਾਂਦੇ ਨੇ। ਮੇਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬੇਨਤੀ ਹੈ ਕਿ ਜੇ ਤੁਸੀਂ ਕਿਸੇ ਦਾ ਸਾਥ ਹੀ ਨਹੀਂ ਦੇਣਾ ਤੇ ਫਿਰ ਰੌਲੀ ਵੀ ਕਿਉਂ ਪਾਉਂਦੇ ਹੋ ਕਿ ਲੋਕ ਈਸਾਈ ਬਣੀ ਜਾਂਦੇ ਹਨ? ਮੈਂ ਸਿਰਫ ਇਸ ਚੀਜ਼ ਦੀ ਆਵਾਜ਼ ਉਠਾਈ ਹੈ ਕਿ ਜੇ ਈਸਾਈ ਬਣ ਹੀ ਜਾਂਦੇ ਹਨ ਜਿਹੜੇ, ਉਹ ਪੱਗਾਂ ਕਿਉਂ ਬੰਨ੍ਹਦੇ ਹਨ? ਸਿੱਖਾਂ ਵਾਲਾ ਨਾਂ ਕਿਉਂ ਵਰਤਦੇ ਹਨ? ਉਹ ਫਿਰ ਪੂਰੀ ਤਰ੍ਹਾਂ ਈਸਾਈ ਬਣਨ, ਸਾਡੀਆਂ ਸਹੂਲਤਾਂ ਵੀ ਛੱਡਣ ਜਿਹੜੀਆਂ ਐਸਸੀ ਭਾਈਚਾਰੇ ਨੂੰ ਮਿਲਦੀਆਂ ਹਨ, ਆਟਾ ਦਾਲ ਸਕੀਮਾਂ ਵੀ ਛੱਡਣ। ਇੱਧਰੋਂ ਵੀ ਸਹੂਲਤਾਂ ਲਈ ਜਾਂਦੇ ਆ ਤੇ ਉੱਧਰੋਂ ਵੀ ਸਹੂਲਤਾਂ ਲਈ ਜਾਂਦੇ ਆ, ਦੂਜਿਆਂ ਦਾ ਹੱਕ ਕਿਉਂ ਮਾਰਦੇ ਆ ਫਿਰ ਇਹ?
ਜਿੰਨੇ ਵੀ ਮੇਰੇ ਤੇ ਕੇਸ ਕਰਦੇ ਜਾਂ ਐਪਲੀਕੇਸ਼ਨਾਂ ਦਿੰਦੇ ਨੇ, ਮੈਂ ਤਾਂ ਕਹਿੰਦਾ ਆਨਲਾਈਨ ਮੇਰੇ ਨਾਲ ਡਿਬੇਟ ਕਰਨ, ਪਰ ਇਹਨਾਂ 'ਚ ਕਿਸੇ 'ਚ ਹਿੰਮਤ ਹੈ ਨਹੀਂ ਡਿਬੇਟ ਕਰਨ ਦੀ। ਇਹ ਸਿਰਫ ਤੇ ਸਿਰਫ ਮੈਨੂੰ ਪਰੇਸ਼ਾਨ ਕਰਨਾ ਚਾਹੁੰਦੇ ਨੇ ਔਰ ਇਹ ਮੈਨੂੰ ਬਾਰ-ਬਾਰ ਪਰੇਸ਼ਾਨ ਕਰਦੇ ਆ ਪੁਲਿਸ ਦੇ ਰਾਹੀਂ। ਇਹਨਾਂ ਨੇ ਮੇਰੀ ਆਵਾਜ਼ ਵੀ ਬੰਦ ਕਰਤੀ, ਮੇਰਾ ਫੇਸਬੁੱਕ, ਇੰਸਟਾਗ੍ਰਾਮ ਵੀ ਬੰਦ ਕਰਵਾ ਦਿੱਤਾ, ਮੇਰੀਆਂ ਸਾਈਬਰ ਵਾਲਿਆਂ ਦੇ ਕੋਲੋਂ ਵੀਡੀਓ ਵੀ ਡਿਲੀਟ ਕਰਵਾਤੀਆਂ। ਹੁਣ ਇਹ ਕਿਸ ਗੱਲ ਤੋਂ ਮੈਨੂੰ ਪਰੇਸ਼ਾਨ ਕਰਦੇ ਪਏ ਆ? ਕਿਉਂ ਮੈਨੂੰ ਆਪਣੀ ਮਿਹਨਤ ਨਹੀਂ ਕਰਨ ਦਿੰਦੇ? ਤੇ ਜੇ ਇਹ ਕਹਿੰਦੇ ਨੇ ਕਿ ਮੈਨੂੰ ਜ਼ਬਰਦਸਤੀ ਈਸਾਈ ਬਣਾਉਣਾ ਹੈ, ਮੇਰਾ ਕੋਈ ਸਾਥ ਦਵੇ ਨਾ ਦਵੇ, ਪਰ ਇਹ ਇਹਨਾਂ ਦੀ ਭੁੱਲ ਹੈ। ਮੈਨੂੰ ਮਾਰ ਸਕਦੇ ਨੇ, ਪਰ ਮੇਰਾ ਧਰਮ ਨਹੀਂ ਬਦਲ ਸਕਦੇ। ਅੱਗੇ ਹੁਣ ਪੰਥ ਸੋਚੇ ਕਿ ਉਹਨੇ ਬਾਅਦ ਚ ਸਿਰਫ ਵੀਡੀਓ ਹੀ ਪਾਉਣੀਆਂ ਨੇ ਜਾਂ ਇਕੱਠੇ ਹੋ ਕੇ ਕੁਝ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।